ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਕੋ? ਇਹ ਮੇਰੇ ਨਾਲ ਪੀਕੋ ਖਾਲੀ ਕਿਤੇ ਇਹ ਨਾ ਗਿਣ ਗਿਣ ਤੇ ਦੇਣ ਡਈ।
ਮੈਂ ਨੀ ਖਾਂਦੀ। ਇਹਨੇ ਨਾ ਇਹਨੇ ਆਪਦਾ ਇੱਕ ਖਾ ਲਿਆ ਸੀ, ਮੈਂ ਤਾਂ ਚਾਰ ਦਿੱਤੇ, ਮੈਂ ਪੰਜ ਮੇਰੇ, ਚਾਰ ਤੇਰੇ।
ਬੜਾ ਧਿਆਨ ਰੱਖਦੀ ਹੈ। ਲੰਮਾ ਪਿਆ ਬਈ ਰਾਤ ਤੇ ਬੱਤੀ ਨਹੀਂ ਆਈ ਸੀ ਨਾ, ਕੋਠੇ ਤੇ ਬੈਠੇ ਆ, ਦਿਨ ਚੜ੍ਹ ਗਿਆ ਹੁਣ।
ਚਾਹ ਬਣਾ ਕੇ ਲਿਆਈ ਦਿਨੇ ਛੇ ਵਜੇ ਤਾਂ ਮੈਂ ਪੰਜ ਵਜੇ ਧਰਦੀ, ਹੁਣ ਛੇ ਵਜੇ ਧਰੀ ਆ ਚਾਹ, ਛੇ ਪੂਰੇ ਵਜੇ ਨਾ ਸਾਡੀ ਲਾਈਟ ਨਹੀਂ ਨਾ, ਰਾਤ ਦੀ ਬੱਤੀ ਗਈ ਹੋਈ।
ਹੂੰ ਹੋਰ ਕੀ ਆ।
ਇਨਵਰਟਰ ਵੀ ਡਾਊਨ, ਜਿਹੜੀਆਂ ਬੈਟਰੀਆਂ, ਮੋਬਾਇਲ ਵੀ ਡਾਊਨ।
ਥੱਲੇ ਤਾਂ ਜੀਆਂ ਰਾਮ ਕਿੱਦਾਂ ਬੱਤੀ ਨੇ। ਹੁਣ ਹੁਣ ਆਪਾਂ ਛੱਤ ਤੇ ਬੈਠੇ ਆ।
ਵਾਹ, ਮੈਨੂੰ ਦਾਦੀ ਨੇ ਸੁੱਤੀ।
ਤੇ ਤਿੰਨ ਚਾਰ ਜਣ ਆਏ ਨਾ, ਮੰਜੇ ਲਾਏ ਦੋ ਤੇ ਤਿੰਨ ਚਾਰ ਮੰਜੇ ਲਾਏ।
ਡੈਡੀ ਥੱਲੇ
ਹੂੰ।
ਚਾਹ ਪੀਤੀ।
ਵੀ।